ਇਹ ਲਗਭਗ 16 ਸਾਲਾਂ ਤੋਂ ਬਾਅਦ ਜਿਹੜਾ ਹੈ ਸਨਮਾਨ ਹਾਸਲ ਕਰ ਸਕਿਆ। ਹੋਰ ਭਾਰ ਪੈ ਗਿਆ ਮੈਂ ਅੱਗੇ ਨੂੰ ਵੀ ਵੱਧ ਜਿਹੜਾ ਉਤਸ਼ਾਹ ਦੇ ਨਾਲ ਵਿਦਿਆਰਥੀਆਂ ਦੀ ਸਕੂਲ ਦੀ ਇਲਾਕੇ ਦੀ ਸੇਵਾ ਕਰਾਂਗਾ ਜੀ। ਪੰਜਾਬ ਲੈਵਲ ਦਾ ਇੱਕ ਸਕਾਲਰਸ਼ਿਪ ਟੈਸਟ ਹੁੰਦਾ ਹੈ ਉਹਨਾਂ ਦੀ ਤਿਆਰੀ ਕਰਾਉਂਦੇ ਆ ਮੈਟੋਰੀਆ ਸਕੂਲ ਵਿੱਚ ਸਾਡੇ ਬੱਚੇ ਜਾਂਦੇ ਨੇ ਉਹਨਾਂ ਦੀ ਤਿਆਰੀ ਕਰਵਾਉਂਦੇ ਆ। ਇਹਨਾਂ ਤੋਂ ਇਲਾਵਾ ਖੇਡਾਂ ਵਿੱਚ ਇਹਨਾਂ ਦਾ ਬਹੁਤ ਯੋਗਦਾਨ ਆ। ਸਰ ਰਿਜ਼ਲਟ ਹੈ ਜਿਹੜਾ ਕਿ ਇਹਨਾਂ ਦਾ ਸਬਜੈਕਟ ਹੈ ਉਹਨਾਂ ਦਾ ਜਿਹੜਾ ਨਤੀਜਾ ਸੀ 90% ਤੋਂ ਵੀ ਉੱਪਰ ਹੈ। ਬਹੁਤ ਮਿਹਨਤ ਕੀਤੀ ਇਹਨਾਂ ਨੇ ਉਸੇ ਮਿਹਨਤ ਦਾ ਹੀ ਜਿਹੜਾ ਫਲ ਇਹਨਾਂ ਨੂੰ ਮਿਲਿਆ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਟੀਆਂ ਦੇ ਅਧਿਆਪਕ ਜਸਵਿੰਦਰ ਸਿੰਘ ਜਿਨ੍ਹਾਂ ਨੂੰ ਕੱਲ ਪੰਜਾਬ ਸਰਕਾਰ ਵੱਲੋਂ ਸਟੇਟ ਵਾਰਡ ਦਿੱਤਾ ਗਿਆ ਵਾ ਉਹਨਾਂ ਨੂੰ ਆਪਣੇ ਸਕੂਲ ਵਿੱਚ ਵਾਪਸ ਆਉਣ ਤੇ ਪਿੰਡ ਪਟੀਆਂ ਤੇ ਪਿੰਡ ਪਟੀਆਂ ਦੇ ਸਕੂਲ ਦੇ ਸਾਰੇ ਸਟਾਫ ਵੱਲੋਂ ਸਨਮਾਨਿਤ ਕੀਤਾ ਗਿਆ ਆਉ ਦੇਖਦੇ ਆ ਇੱਥੇ ਅਧਿਆਪਕ ਜਸਵਿੰਦਰ ਸਿੰਘ ਅਤੇ ਹੋਰ ਪਤਵੰਤੇ ਜਿਹੜੇ ਆ ਜਾਂ ਅਧਿਆਪਕ ਸਾਥੀ ਉਹਨਾਂ ਦਾ ਕੀ ਕਹਿਣਾ ਜਸਵਿੰਦਰ ਸਿੰਘ ਜੀ ਤੁਹਾਨੂੰ ਸਟੇਟ ਔਰਡ ਮਿਲਿਆ ਕੱਲ ਮੀਡੀਆ ਵੱਲੋਂ ਤੁਹਾਨੂੰ ਜੀ ਆਇਆਂ ਆਖਦੇ ਸਤਿ ਸ਼੍ਰੀ ਅਕਾਲ ਉਹ ਕਿੰਨੇ ਸਾਲਾਂ ਬਾਅਦ ਕਿੰਨੇ ਸਾਲਾਂ ਦੀ ਮਿਹਨਤ ਤੋਂ ਬਾਅਦ ਜਿਹੜੀ ਇਹ ਪ੍ਰਾਪਤੀ ਹੋਈ ਸਰ ਇਹ ਮੈਂ 2009 ਤੋਂ ਬਾਅਦ 2009 ਚ ਮੈਂ ਡਿਪਾਰਟਮੈਂਟ ਚ ਆਇਆ ਅੱਜ ਤੋਂ ਲਗਾਤਾਰ ਮਿਹਨਤ ਕਰ ਰਿਹਾ ਤੇ ਲਗਭਗ 16 ਸਾਲਾਂ ਤੋਂ ਬਾਅਦ ਜਿਹੜਾ ਹੈ ਸਨਮਾਨ ਹਾਸਲ ਕਰ ਸਕਿਆ ਇਸ ਸਨਮਾਨ ਦੀ ਪ੍ਰਾਪਤੀ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਜਿਹੜੀ ਆ ਉਹ ਮਿਹਨਤ ਕਰਨੀ ਪਈ ਤੇ ਵਿਭਾਗ ਦੇ ਕਿਹੜੇ ਕਿਹੜੇ ਜਿਹੜੇ ਨਿਜਮਾ ਉਹਦੇ ਵਿੱਚ ਜ਼ਰੂਰੀ ਨੇ ਸਰ ਇਹ ਸਨਮਾਨ ਪ੍ਰਾਪਤ ਕਰਨ ਲਈ ਘੱਟੋ ਘੱਟ 10 ਸਾਲ ਦੀ ਸਰਵਿਸ ਨੂੰ ਚਾਹੀਦੀ ਹੈ ਤੇ ਜਿਹੜੀਆਂ ਆਪਣੀਆਂ ਪ੍ਰਾਪਤੀਆਂ ਉਹ ਪ੍ਰੈਜੈਂਟੇਸ਼ਨ ਕਰਨੀਆਂ ਪੈਂਦੀਆਂ ਡਿਪਾਰਟਮੈਂਟ ਵੱਲੋਂ ਬਕਾਇਦਾ ਤੌਰ ਤੇ ਅਨਾਉਂਸਮੈਂਟ ਕਰਕੇ ਡੇਟ ਦਿੱਤੀ ਜਾਂਦੀ ਹੈ ਉਸ ਡੇਟ ਦੇ ਵਿੱਚ ਆਪਣੀਆਂ ਫਾਈਲਜ਼ ਪਹਿਲਾਂ ਜਮ੍ਹਾਂ ਕਰਕੇ ਤੇ ਡਿਸਟ੍ਰਿਕਟ ਕਮੇਟੀ ਉਹਦੀ ਵੈਰੀਫਿਕੇਸ਼ਨ ਕਰਕੇ ਸਟੇਟ ਨੂੰ ਭੇਜੀ ਜਾਂ ਵਰਕ ਪ੍ਰੈਜੈਂਟੇਸ਼ਨ ਹੁੰਦੀ ਆ ਉਹਦੇ ਵਿੱਚ ਸਟੇਟ ਕਮੇਟੀ ਜਿਹੜੀ ਆ ਉਹ ਉਹਨਾਂ ਦੀ ਘੋਖ ਕਰਦੀ ਆ ਜਿਹੜੇ ਉਹਨਾਂ ਨੇ ਪ੍ਰਾਪਤੀਆਂ ਆ ਉਨ੍ਹਾਂ ਦੇ ਇੱਕ ਦੇ ਵਿੱਚ ਉਹ ਫਿਰ ਮੈਟ ਬਣ ਕੇ ਤੇ ਪੰਜਾਬ ਭਰ ਦੀ ਮੈਟ ਦੇ ਵਿੱਚੋਂ ਅਧਿਆਪਕ ਸੈਲੈਕਟ ਕੀਤੇ ਜਾਂਦੇ ਇਸ ਪ੍ਰਾਪਤੀ ਤੋਂ ਬਾਅਦ ਕੰਮ ਕਰਨ ਦਾ ਉਤਸ਼ਾਹ ਹੋਰ ਵਧੇਗਾ ਕਿ ਜੇ ਇਸ ਪ੍ਰਾਪਤੀ ਤੱਕ ਹੀ ਹੁਣ ਤੱਕ ਦੀ ਜਿਹੜੀ ਲਗਨ ਉਹ ਚੱਲੀ ਆਉਂਦੀ ਹੈ ਨਹੀਂ ਸਰ ਲਗਭਗ ਤੀਸਰੀ ਵਾਰੀ ਸੀ ਇਹ ਪ੍ਰਾਪਤੀ ਲਈ ਦੋ ਵਾਰੀ ਪਹਿਲਾਂ ਮੈਂ ਅਪਲਾਈ ਕਰ ਸਕਿਆ ਪਰ ਕਿਸੇ ਕਾਰਨ ਬਸ ਮੈਂ ਮੰਜ਼ਲ ਤੱਕ ਨਹੀਂ ਪਹੁੰਚ ਸਕਿਆ ਅ ਭਾਵੇਂ ਪ੍ਰਾਪਤੀ ਹੁੰਦੀ ਜਾਂ ਨਾ ਹੁੰਦੀ ਮੇਰਾ ਜੀਵਨ ਦਾ ਹੈਗਾ ਪ੍ਰੋਸੀਜਰ ਉਵੇਂ ਮੈਂ ਪੂਰੀ ਤਨਦੇਹੀ ਨਾਲ ਮਿਹਨਤ ਕਰਨਾ ਹੁਣ ਸਨਮਾਨ ਮਿਲਣ ਤੋਂ ਬਾਅਦ ਜਿਹੜਾ ਹੋਰ ਭਾਰ ਪੈ ਗਿਆ ਮੈਂ ਅੱਗੇ ਨਾਲ ਵੀ ਵੱਧ ਜਿਹੜਾ ਉਤਸ਼ਾਹ ਦੇ ਨਾਲ ਵਿਦਿਆਰਥੀਆਂ ਦੀ ਸਕੂਲ ਦੀ ਇਲਾਕੇ ਦੀ ਸੇਵਾ ਕਰਾਂਗਾ ਜੀ ਪ੍ਰਿੰਸੀਪਲ ਸਾਹਿਬ ਤੁਹਾਡੇ ਸਕੂਲ ਦੇ ਅਧਿਆਪਕ ਸਟੇਟ ਵਾਰਡ ਲੈ ਕੇ ਆਏ ਨੇ ਸਦਾਜ ਜਸਵੰਤ ਸਿੰਘ ਸਕੂਲ ਦੀਆਂ ਇਸ ਪ੍ਰਾਪਰਟੀ ਦੇ ਵਿੱਚ ਕੀ ਕੀ ਜਿਹੜੀਆਂ ਨੇ ਗਤੀਵਿਧੀਆਂ ਰਹੀਆਂ ਤੇ ਕੀ ਕੀ ਸਹਿਯੋਗ ਰਿਹਾ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਰਦਾਰ ਜਸਵਿੰਦਰ ਸਿੰਘ ਜਿਵੇਂ ਕਿ ਸਾਰਿਆਂ ਨੇ ਦੱਸਿਆ ਹੈ ਕਿ ਬਹੁਤ ਹੀ ਮਿਹਨਤੀ ਤੇ ਲੱਗਣ ਵਾਲੇ ਅਧਿਆਪਕ ਹੈ ਸ਼ੁਰੂ ਤੋਂ ਹੀ ਇਹ ਬੱਚਿਆਂ ਨੂੰ ਬਹੁਤ ਮਿਹਨਤ ਕਰਵਾਉਂਦੇ ਆ ਸਭ ਤੋਂ ਪਹਿਲਾਂ ਜਦੋਂ ਸਕੂਲ ਵਿੱਚ ਹਾਜ਼ਰ ਹੁੰਦੇ ਆ ਸਭ ਤੋਂ ਪਹਿਲਾਂ ਇਹਨਾਂ ਦਾ ਕੰਮ ਹੁੰਦਾ ਹੈ ਜੀਰੋ ਪੀਡ ਲਗਾਣਾ ਉਹਦੇ ਤੋਂ ਬਾਅਦ ਇਹ ਪ੍ਰੇਅਰ ਵਿੱਚ ਜਾਂਦੇ ਆ ਬੱਚਿਆਂ ਨੂੰ ਡੇਲੀ ਵੈਲਿਊਜ਼ ਬਾਰੇ ਗੱਲ ਕਰਦੇ ਨੇ ਇਹਦੇ ਤੋਂ ਇਲਾਵਾ ਇਹ ਐਕਸਟਰਾ ਕਲਾਸਸ ਲਾਉਂਦੇ ਨੇ ਸਕੂਲ ਟਾਈਮਿੰਗ ਤੋਂ ਬਾਅਦ ਫ੍ਰੀ ਆਫ ਕੋਸਟ ਕੋਚਿੰਗ ਦਿੰਦੇ ਆ ਇਹਨਾਂ ਦਾ ਜੋ ਯੋਗਦਾਨ ਹੈ ਇਹਦੇ ਵਿੱਚ ਇਹ ਹੈ ਕਿ ਸਾਡੇ ਜਿੰਨੇ ਵੀ ਸਟੇਟ ਲੈਵਲ ਤੇ ਅਚੀਵਮੈਂਟ ਹੈ ਉਹਨਾਂ ਦੇ ਕੰਪੀਟੀਸ਼ਨ ਜਿੰਨੇ ਵੀ ਹੁੰਦੇ ਆ ਉਹਨਾਂ ਦੀ ਤਿਆਰੀ ਜਿਵੇਂ ਐਨਐਨਐਮਸ ਪੰਜਾਬ ਲੈਵਲ ਦਾ ਇੱਕ ਸਕਾਲਰਸ਼ਿਪ ਟੈਸਟ ਹੁੰਦਾ ਹੈ ਉਹਨਾਂ ਦੀ ਤਿਆਰੀ ਕਰਾਉਂਦੇ ਆ ਮੈਟੋਰੀਅਸ ਸਕੂਲ ਵਿੱਚ ਸਾਡੇ ਬੱਚੇ ਜਾਂਦੇ ਨੇ ਉਹਨਾਂ ਦੀ ਤਿਆਰੀ ਕਰਵਾਉਂਦੇ ਆ ਇਹਨਾਂ ਤੋਂ ਇਲਾਵਾ ਖੇਡਾਂ ਵਿੱਚ ਇਹਨਾਂ ਦਾ ਬਹੁਤ ਯੋਗਦਾਨ ਹੈ ਸਾਡੇ ਜਿਹੜੇ ਇਹਨਾਂ ਨੇ ਟ੍ਰੇਨਡ ਕੀਤੇ ਹੋਏ ਬੱਚੇ ਆ ਉਹ ਸਟੇਟ ਲੈਵਲ ਤੱਕ ਆਪਣੀਆਂ ਪ੍ਰਾਪਤੀਆਂ ਇਨਾ ਤੋਂ ਲਾਵਾ ਰੀਸੈਂਟਲੀ ਸਾਡੇ ਸਕੂਲ ਨੂੰ ਬੈਸਟ ਸਕੂਲ ਦਾ ਅਵਾਰਡ ਮਿਲਿਆ ਸੀ ਪੂਰੇ ਪੰਜਾਬ ਵਿੱਚ ਤਿੰਨ ਸੀਨੀਅਰ ਸਕੰਡੀ ਸਕੂਲ ਚੁਣੇ ਗਏ ਸੀ ਜਿਨ੍ਹਾਂ ਵਿੱਚ ਸਾਡਾ ਸਕੂਲ ਵੀ ਸੀ ਉਹਨਾਂ ਵਿੱਚ ਜਿਹੜਾ ਮੈਥ ਦਾ ਰਿਜ਼ਲਟ ਹੈ ਜਿਹੜਾ ਕਿ ਇਹਨਾਂ ਦਾ ਸਬਜੈਕਟ ਹੈ ਉਹਨਾਂ ਦਾ ਜਿਹੜਾ ਨਤੀਜਾ ਸੀ 90% ਤੋਂ ਵੀ ਉੱਪਰ ਹੈ ਤੇ ਪੂਰੇ ਪੰਜਾਬ ਵਿੱਚ 90% ਤੋਂ ਉੱਪਰ ਨਤੀਜਾ ਹੁਣ ਆਏ ਆਪਣੇ ਆਪ ਇੱਕ ਪ੍ਰਾਪਤੀ ਹੈ ਇਹਨਾਂ ਦੀ ਸੋ ਇਹਨਾਂ ਦੀਆਂ ਬਹੁਤ ਸਾਰੀਆਂ ਇਤਦੀਆਂ ਸਾਡੇ ਕੋਲ ਪ੍ਰਾਪਤੀਆਂ ਨੇ ਗੱਲ ਹੁੰਦੇ ਜੀ ਸਿਕ ਜੀ ਬੜੀ ਵੱਡੀ ਪ੍ਰਾਪਤੀ ਹੈ ਤੁਹਾਡੇ ਨਗਰ ਪਟੀਆਂ ਵਾਸਤੇ ਮਾਸਟਰ ਜਸਵਿੰਦਰ ਸਿੰਘ ਜੀ ਨੂੰ ਹੁਣਾਂ ਨੂੰ ਸ਼ੁਭ ਕਾਮਨਾਵਾਂ ਦੇਣ ਤੋਂ ਇਲਾਵਾ ਕੀ ਮੈਸੇਜ ਦੇਣਾ ਚਾਹੋਗੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੋਈ ਆ ਸਾਡੇ ਸਕੂਲ ਦਾ ਜੋ ਨਾਮ ਮਾਸਟਰ ਜਸਵਿੰਦਰ ਸਿੰਘ ਹੁਣਾਂ ਨੇ ਆ ਪੂਰੇ ਪੰਜਾਬ ਦੇ ਵਿੱਚ ਰੋਸ਼ਨ ਕੀਤਾ ਵਾ ਕੱਲ ਖਬਰਾਂ ਆਉਂ ਰਹੀਆਂ ਸੀ ਤੇ ਮਨ ਨੂੰ ਬੜਾ ਆਪਣੇ ਤਸੱਲੀ ਹੋਈ ਬੜੀ ਵੀ ਵੇਖੋ ਸਾਡੇ ਸਕੂਲ ਦਾ ਨਾਮ ਬਾਰ-ਬਾਰ ਲੈ ਰਹੀ ਉੱਤੇ ਇਹ ਸੀਨੀਅਰ ਸੈਂਡਰੀ ਸਕੂਲ ਪਟਿਆਲਾ ਤੁਹਾਡਾ ਮਾਸਟਰ ਜਸਵਿੰਦਰ ਸਿੰਘ ਜਿਹਨਾਂ ਨੂੰ ਸਟੇਟ ਅਵਾਰਡ ਮਿਲਿਆ ਅਈਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਨੇ ਆ ਮੈਂ ਪਹਿਲਾ ਪਿਛਲੇ 5 ਸਾਲ ਸਰਪੰਚ ਸੀ ਪਿੰਡ ਦੇ ਇਹਨਾਂ ਨੇ ਕੋਈ ਵੀ ਪਿੰਡ ਇੱਥੇ ਕੰਮ ਹੋਣਾ ਤੇ ਮੈਨੂੰ ਉਹਨਾਂ ਨੇ ਬੁਲਾਉਣਾ ਵੀ ਆਇਓ ਤੇ ਪ੍ਰਿੰਸੀਪਲ ਸਾਹਿਬ ਤੇ ਇਹਨਾਂ ਦੀ ਮਿਹਨਤ ਸੀ ਵੀ ਇਹ ਸਕੂਲ ਦੇ ਵਿੱਚ ਇਹਨਾਂ ਨੇ ਬੜੇ ਕੰਮ ਕਰਵਾਏ ਇੱਥੋਂ ਤੱਕ ਸਾਡੇ ਨਾਲ ਪੰਚਾਇਤ ਦੀ ਜ਼ਮੀਨ ਸੀਗੀ ਉਹ ਵੀ ਇਹਨਾਂ ਦੋਨਾਂ ਦੀ ਹੀ ਮਿਹਨਤ ਸੀਗੀ ਵੀ ਸਾਡੇ ਕੋਲ ਜਿਹੜੀ ਉਹ ਜ਼ਮੀਨ ਲੈ ਕੇ ਸਕੂਲ ਦੀ ਗਰਾਊਂਡ ਬਣਾਈ ਬਹੁਤ ਜ਼ਿਆਦਾ ਮੈਂ ਹੋਰ ਵੀ ਇਹਨਾਂ ਨੇ ਜਦੋਂ ਸਕੂਲ ਸ਼ੁਰੂ ਹੋਣ ਤੋਂ ਪਹਿਲਾਂ ਵੀ ਤੇ ਬੱਚਿਆਂ ਨੂੰ ਇੱਥੇ ਪੜਾਉਂਦੇ ਰਹੇ ਆ ਤੇ ਬਾਅਦ ਚ ਸਾਰੇ ਮਾਸਟਰ ਆਪਣਾ ਘਰਾਂ ਨੂੰ ਚਲੇ ਜਾਂਦੇ ਤੇ ਇਹ ਪਤਾ ਨਹੀਂ ਮੈਨੂੰ ਦੇ ਨਾਲ ਕਰੇ ਵਾਈ ਉਹ ਵੀ ਕਰਦੇ ਨਹੀਂ ਬਾਕੀ ਦੇ ਮਾਸਟਰ ਕਰੇ ਸਾਰੇ ਵਾਈ ਕਰਦੇ ਉਹ ਤੇ ਘਰਾਂ ਚਲੇ ਜਾਂਦੇ ਇਹ ਵਾਰ ਫਿਰ ਵੀ ਬੱਚਿਆਂ ਨੂੰ ਇੱਥੇ ਜਿਹੜਾ ਪੜਾਉਂਦੇ ਰਹੇ ਆ ਬਹੁਤ ਮਿਹਨਤ ਕੀਤੀ ਇਹਨਾਂ ਨੇ ਉਸੇ ਮਿਹਨਤ ਦਾ ਹੀ ਜਿਹੜਾ ਫਾਲ ਇਹਨਾਂ ਨੂੰ ਮਿਲਿਆ ਉਹ ਤਾਂ ਅਸੀਂ ਮਹਾਰਾਜ ਗੁਰੂ ਮਹਾਰਾਜ ਅੱਗੇ ਬੇਨਤੀ ਕਰਦੇ ਆ ਆਪਣੇ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਜਿਹੜਾ ਵਾ ਇਤੋਂ ਵੱਡਾ ਹੋਰ ਰਿਵਾਰਡ ਜਿਹੜਾ ਵਾ ਨੈਸ਼ਨਲ ਰਿਵਾਰਡ ਜਿਹੜਾ ਉਹ ਮਿਲੇ ਤੇ ਸਾਡੇ ਸਕੂਲ ਦਾ ਸਾਡੇ ਪਿੰਡ ਦਾ